ਸੰਗਤ ਜੀ, ਜਿਵੇਂ ਹੀ ਸੁਰਤ ਦੀ ਯਾਤਰਾ ਸ਼ੁਰੂ ਹੁੰਦੀ ਹੈ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਸਾਹਮਣੇ ਜੋ ਟਕਰਾਓ ਹੈ ਉਹ ਸਾਡੇ ਹੀ ਮਨ ਦਾ, ਉਹ ਸਾਡੇ ਹੀ ਮਨ ਦਾ। ਜਦੋਂ ਅਸੀਂ ਕਿਸੇ ਨਾਲ ਯੁੱਧ ਕਰਨਾ ਹੈ ਤਾਂ ਸਾਨੂੰ ਉਹਦੇ ਬਾਰੇ ਭਲੀ ਭਾਂਤੀ ਗਿਆਨ ਹੋਣਾ ਚਾਹੀਦਾ, ਤਾਂ ਹੀ ਅਸੀਂ ਉਹਨੂੰ ਜਿੱਤ ਪਾਵਾਂਗੇ। ਜੇ ਸਾਨੂੰ ਸਾਡੇ ਦੁਸ਼ਮਣ ਦਾ ਗਿਆਨ ਨਹੀਂ ਹੈ ਤਾਂ ਅਸੀਂ ਉਹਨੂੰ ਜਿੱਤ ਨਹੀਂ ਪਾਵਾਂਗੇ। ਤੇ ਇਸ ਕਰਕੇ ਉਹਦਾ ਗਿਆਨ ਲੈਣਾ ਅਤੀ ਜ਼ਰੂਰੀ ਹੈ। ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬਾਣੀ ਭਗਤ ਕਬੀਰ ਜੀ ਮਹਾਰਾਜ ਅੰਗ ਗਿਆਰਾਂ ਸੌ ਇਕਾਹਠ ਦੇ ਉੱਪਰ ਬੜੇ ਪਿਆਰ ਨਾਲ ਸਮਝਾਉਣਾ ਕਰ ਰਹੇ ਨੇ ਕਿ ਭਾਈ ਸਿਮਰਨ ਕਰਨਾ ਤੂੰ ਸ਼ੁਰੂ ਕੀਤਾ ਹੈ, ਵਾਹਿਗੁਰੂ ਵਾਹਿਗੁਰੂ ਦਾ ਜਪ ਕਰਨਾ ਸ਼ੁਰੂ ਕੀਤਾ ਹੈ, ਤਾਂ ਤੇਰੇ ਸਾਹਮਣੇ ਜੋ ਟਾਕਰਾ ਹੈ ਉਹ ਮਨ ਦਾ ਹੈ। ਤੂੰ ਆਪਣੇ ਮਨ ਨਾਲ ਲੜਨਾ ਹੈ, ਤੂੰ ਆਪਣੇ ਮਨ ਨਾਲ ਹੀ ਯੁੱਧ ਕਰਨਾ ਹੈ ਔਰ ਇਹਨੂੰ ਜਿੱਤਣਾ ਹੈ। ਮਨ ਜੀਤੇ ਜਗ ਜੀਤ, ਆਪਣੇ ਹੀ ਮਨ ਨੂੰ ਜਿੱਤਣਾ। ਤਾਂ ਹੁਣ ਮਨ ਬਾਰੇ ਗਿਆਨ ਹੋਣਾ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਤਾਂ ਭਗਤ ਕਬੀਰ ਜੀ ਮਹਾਰਾਜ ਫਰਮਾ ਰਹੇ ਨੇ, ਕਿਉ ਲੀਜੇ ਗੰਢ ਬੰਕਾ ਪਾਈ। ਇਹ ਮਨ ਦਾ ਕਿਲਾ ਕਾਬੂ ਕਰਨਾ ਬਹੁਤ ਕਠਿਨ ਹੈ, ਬਹੁਤ ਔਖਾ ਹੈ। ਜਦੋਂ ਅਸੀਂ ਇਸ ਰਸਤੇ ਤੇ ਤੁਰਾਂਗੇ ਨਾ ਤਾਂ ਸਾਨੂੰ ਪਤਾ ਲੱਗੇਗਾ ਕਿ ਸਿਮਰਨ ਕਰਨਾ ਕਿੰਨਾ ਔਖਾ ਹੈ, ਆਪਦੇ ਮਨ ਦੇ ਨੇੜੇ ਹੋਣਾ ਕਿੰਨਾ ਔਖਾ ਹੈ, ਬਹੁਤ ਕਠਿਨ ਕਾਰਜ ਹੈ। ਦੋ ਵਰ ਕੋਠ ਔਰ ਤੇਵਰ ਖਾਈ ਰਹਾਉ। ਇਸ ਦੇ ਦੁਆਲੇ ਦੈਂਤਾਂ ਦੀ ਦੋਹਰੀ ਫਸੀਲ ਤੇ ਤਿੰਨ ਗੁਣਾਂ ਦੀ ਤੇਰੀ ਖਾਈ ਹੈ। ਇਹ ਮਨ ਨੂੰ ਕਿਤੇ ਤੁਸੀਂ ਇਕੱਲਾ ਨਾ ਸਮਝ ਲੈਣਾ। ਤਾਂ ਭਗਤ ਕਬੀਰ ਜੀ ਮਹਾਰਾਜ ਮਨ ਦੇ ਕਿਲੇ ਦੀ ਗੱਲ ਕਰ ਰਹੇ ਨੇ ਕਿ ਮਨ ਦਾ ਬਹੁਤ ਵੱਡਾ ਕਿਲਾ ਹੈ ਜਿਹਨੂੰ ਤੁਸੀਂ ਜਿੱਤਣਾ ਹੈ। ਇਹ ਮਨ ਨੂੰ ਕਿਤੇ ਛੋਟਾ ਮੋਟਾ ਨਾ ਸਮਝ ਲਓ। ਤਾਂ ਭਗਤ ਜੀ ਫਰਮਾਉਣਾ ਕਰ ਰਹੇ ਨੇ, ਪੰਜ ਪੱਚੀਸ ਮੋਹ ਮਦ ਮਤਸਰ ਆਡੀ ਪ੍ਰਬਲ ਮਾਇਆ। ਬਲ ਵਾਲੀ ਮਾਇਆ ਦਾ ਆਸਰਾ ਲੈ ਕੇ ਅੱਗੇ ਕਾਮ ਤੇ ਪੰਜੀ ਤੱਤ ਮੋਹ ਅਹੰਕਾਰ ਈਰਖਾ ਫੌਜ ਤਿਆਰ ਖੜੀ ਹੈ ਤੇਰੇ ਨਾਲ ਲੜਨ ਵਾਸਤੇ। ਤੂੰ ਮਨ ਦਾ ਕਿਲਾ ਜਿੱਤਣ ਚੱਲਿਆ ਨਾ, ਤਾਂ ਭਗਤ ਕਬੀਰ ਜੀ ਮਹਾਰਾਜ ਉਸ ਕਿਲੇ ਬਾਰੇ ਗਿਆਨ ਦੇ ਰਹੇ ਨੇ ਕਿ ਤੇਰੇ ਅੱਗੇ ਕਿਹੜੀਆਂ ਕਿਹੜੀਆਂ ਕਿੰਨਾ ਕਿੰਨਾ ਨਾਲ ਯੁੱਧ ਕਰਨਾ ਹੈ, ਉਹਨਾਂ ਬਾਰੇ ਦੱਸ ਰਹੇ ਨੇ। ਪੰਜ ਪੱਚੀਸ ਮੋਹ ਮਦ ਮਤਸਰ ਆਡੀ ਪ੍ਰਬਲ ਮਾਇਆ। ਇਹ ਮਾਇਆ ਦਾ ਆਸਰਾ ਲੈ ਕੇ ਪੰਜ ਕਾਮ ਦਾ ਇੱਕ, ਪੰਜੀ ਤੱਤ ਮੋਹ ਅਹੰਕਾਰ ਈਰਖਾ ਦੀ ਫੌਜ ਤੇਰੇ ਨਾਲ ਲੜਨ ਵਾਸਤੇ ਤਿਆਰ ਖੜੀ ਹੈ। ਜਨ ਗਰੀਬ ਕੋ ਜੋਰ ਨਾ ਪਹੁੰਚੇ ਕਹਾ ਕਰੂ ਰਘੁਰਾਇਆ।
ਹੇ ਪ੍ਰਭੂ, ਮੇਰੇ ਗਰੀਬ ਦੀ ਕੋਈ ਪੇਸ਼ ਨਹੀਂ ਜਾਂਦੀ ਪਈ, ਮੈਂ ਕੀ ਕਰਾਂ, ਦੱਸ ਮੈਂ ਕੀ ਕਰਾਂ। ਅਰਦਾਸ, ਜੋਦੜੀ, ਬੇਨਤੀ, ਪ੍ਰਮਾਤਮਾ ਮੈਂ ਕੀ ਕਰਾਂ, ਤੂੰ ਰਸਤਾ ਦਿਖਾ। ਇਹ ਮਨ ਦਾ ਐਡਾ ਮਹਾਨ ਕਿਲਾ ਮੇਰੇ ਸਾਹਮਣੇ ਹੈ, ਇਹ ਮੈਂ ਗਰੀਬ ਨਿਮਾਣਾ ਕੀ ਕਰ ਸਕਦਾ, ਤੂੰ ਰਹਿਮਤ ਕਰ, ਤੂੰ ਕਿਰਪਾ ਕਰ, ਤੇਰੇ ਨਾਮ ਦਾ ਆਸਰਾ ਮੈਨੂੰ ਹੋ ਜਾਵੇ ਤਾਂ ਮੈਂ ਇਹ ਮਨ ਦੇ ਕਿਲੇ ਨੂੰ ਤਹਿਸ ਨਹਿਸ ਕਰ ਦਿਆਂਗਾ, ਢਾਹ ਦਿਆਂਗਾ, ਇਹਨੂੰ ਖਤਮ ਕਰ ਦਿਆਂਗਾ। ਕਾਮ ਕਿਵਾਰੀ ਦੁੱਖ ਸੁੱਖ ਦਰਵਾਨੀ, ਪਾਪ ਪੁੰਨ ਦਰਵਾਜ਼ਾ। ਕਾਮ ਉਸ ਕਿਲੇ ਦੇ ਬੂਹੇ ਦਾ ਮਾਲਕ ਹੈ, ਦੁੱਖ ਸੁੱਖ ਪਹਿਰੇਦਾਰ ਹਨ, ਪਾਪ ਪੁੰਨ ਕਿਲੇ ਦੇ ਦਰਵਾਜ਼ੇ ਹਨ। ਜਿਹੜੇ ਅਸੀਂ ਕਹਿੰਦੇ ਨਾ ਕਦੇ ਸਾਨੂੰ ਦੁੱਖ ਆ ਗਿਆ, ਕਦੇ ਸੁੱਖ ਆ ਗਿਆ, ਇਹ ਮਨ ਦੀ ਅਵਸਥਾ ਹੈ, ਇਹ ਮਨ ਦੀ ਅਵਸਥਾ ਹੈ। ਕ੍ਰੋਧ ਪ੍ਰਧਾਨ ਮਹਾਬੜ ਦੁਨੰਦਰ, ਤਹਿ ਮਨ ਮਾਵਾਸੀ ਰਾਜਾ। ਇਹ ਬੜਾ ਲੜਾਕਾ ਜੋ ਕ੍ਰੋਧਵਾਨ ਹੈ, ਇਹ ਇਸ ਕਿਲੇ ਦਾ ਚੌਧਰੀ ਹੈ। ਕ੍ਰੋਧ ਇਸ ਕਿਲੇ ਦਾ ਚੌਧਰੀ ਹੈ। ਔਰ ਇਹੋ ਜਿਹੇ ਕਿਲੇ ਦੇ ਵਿੱਚ ਜਿਹੜਾ ਮਨ ਹੈ ਉਹ ਰਾਜਾ ਬਣ ਕੇ ਬੈਠਾ ਹੋਇਆ ਹੈ, ਉਹ ਰਾਜਾ ਬਣ ਕੇ ਬੈਠਾ ਹੋਇਆ ਹੈ। ਸਵਾਂਦ ਸਨਾਹਾ ਟੋਪ ਮਮਤਾ ਕੋ, ਕੁਬਿੱਧ ਕਮਾਨ ਚੜਾਈ। ਇਹ ਮਨ ਦੀ ਗੱਲ ਹੋ ਰਹੀ ਹੈ। ਮਨ ਕੀ ਕਰ ਰਿਹਾ? ਜੀਭ ਦੇ ਚਸਕਿਆਂ ਦਾ, ਜੀਭ ਦੇ ਚਸਕਿਆਂ ਨਾਲ ਸੰਜੋਇਆ ਹੋਇਆ ਹੈ ਔਰ ਮਮਤਾ ਦੀ ਤੋਪ ਉਹਨੇ ਗਲ ਚ ਵਿੱਚ ਪਾਈ ਹੋਈ ਹੈ ਤੇ ਭੈੜੀ ਮੱਤ ਦੀ ਕਮਾਨ ਕੱਸੀ ਹੋਈ ਹੈ। ਇਹ ਮਨ ਬਾਰੇ ਗੱਲ ਕਰ ਰਹੇ ਨੇ। ਇੰਨਾ ਕੁਛ ਹੈ ਮਨ ਦੇ ਵਿੱਚ, ਇੰਨਾ ਕੁਛ ਹੈ ਮਨ ਦੇ ਵਿੱਚ। ਤ੍ਰਿਸ਼ਨਾ ਤੀਰ ਰਹੇ ਕਟ ਪੀਤਰ, ਇਉਂ ਗੱਡ ਲਿਓ ਨਾ ਜਾਏ। ਤ੍ਰਿਸ਼ਨਾ ਦਾ ਤੀਰ ਅੰਦਰ ਹੀ ਅੰਦਰ ਕੱਸੇ ਹੋਏ ਨੇ। ਅਜਿਹਾ ਕਿਲਾ ਪਰਮਾਤਮਾ ਮੈਥੋਂ ਨਹੀਂ ਜਿੱਤਿਆ ਜਾਣਾ, ਮੈਥੋਂ ਨਹੀਂ ਜਿੱਤਿਆ ਜਾ ਸਕਦਾ। ਤੂੰ ਕਿਰਪਾ ਕਰ, ਤੂੰ ਰਹਿਮਤ ਕਰ। ਤਾਂ ਹੁਣ ਭਗਤ ਜੀ ਕਹਿੰਦੇ ਨੇ ਜਦੋਂ ਪਰਮਾਤਮਾ ਨੇ ਕਿਰਪਾ ਕੀਤੀ ਤੇ ਕੀ ਹੋਇਆ? ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ। ਪਰ ਜਦੋਂ ਮੈਂ ਪ੍ਰਭੂ ਚਰਨਾਂ ਦਾ ਆਸਰਾ ਲੈ ਲਿਆ ਤੇ ਮੈਂ ਪ੍ਰੇਮ ਦਾ ਪਲੀਤਾ ਲਾਇਆ ਤੇ ਪ੍ਰਭੂ ਚਰਨਾਂ ਵਿੱਚ ਸੁਰਤ ਜਾ ਜੁੜੀ ਤੇ ਸੁਰਤ ਨੂੰ ਹਵਾਈ ਬਣਾਇਆ ਤੇ ਗੁਰੂ ਦੇ ਬਖਸ਼ੇ ਗਿਆਨ ਦਾ ਜਦੋਂ ਗੋਲਾ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ ਏਕੇ ਚੋਟ ਸਜਾਇਆ। ਬੜੀ ਕਮਾਲ ਦੀ ਗੱਲ।
ਸਹਿਜ ਦੀ ਅਵਸਥਾ ਦੇ ਵਿੱਚ ਅੱਪੜ ਕੇ ਜਦੋਂ ਮੈਂ ਪਰਮਾਤਮਾ ਦਾ ਸਿਮਰਨ ਕੀਤਾ, ਸਿਮਰਨ ਕਰਦੇ ਕਰਦੇ ਜਦੋਂ ਰੱਬੀ ਜੋਤ ਜਗਾਈ ਤਾਂ ਇੱਕੋ ਸੱਟ ਦੇ ਨਾਲ ਮੈਨੂੰ ਕਾਮਯਾਬੀ ਹਾਸਲ ਹੋ ਗਈ ਔਰ ਕਾਮ ਦਾ ਕਿਲਾ ਤਹਿਸ ਨਹਿਸ ਹੋ ਗਿਆ। ਸਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੋਏ ਦਰਵਾਜ਼ਾ। ਕਹਿੰਦੇ ਸਤ ਤੇ ਸੰਤੋਖ ਮੇਰੇ ਨਾਲ ਆ ਗਏ ਤੇ ਮੇਰੇ ਨਾਲ ਆ ਕੇ ਉਹ ਵੀ ਮੇਰੇ ਨਾਲ ਲੜਨ ਲੱਗੇ। ਤਾਂ ਜਦੋਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਜਿਵੇਂ ਮਨ ਦੇ ਕਿਲੇ ਨੂੰ ਢਾਉਣਾ ਸ਼ੁਰੂ ਕਰਦੇ ਹਾਂ, ਤਾਂ ਕਹਿੰਦੇ ਉਧਰੋਂ ਕਾਮ ਤੇ ਕ੍ਰੋਧ ਨਿਕਲਦਾ ਹੈ, ਇਧਰੋਂ ਸਤ ਤੇ ਸੰਤੋਖ ਆ ਜਾਂਦਾ। ਗੁਣ ਆਉਣ ਲੱਗ ਜਾਂਦੇ ਨੇ, ਔਗਣ ਜਾਣ ਲੱਗ ਜਾਂਦੇ। ਇਹ ਪਰਮਾਤਮਾ ਦੀ ਰਹਿਮਤ ਹੈ। ਸਾਧ ਸੰਗਤ ਔਰ ਗੁਰ ਕੀ ਕਿਰਪਾ ਤੇ ਪਕੜਿਓ ਗੰਢ ਕੋ ਰਾਜਾ। ਦੋਵੇਂ ਦਰਵਾਜ਼ੇ ਮੈਂ ਭੰਨ ਲਏ, ਦੋਵੇਂ ਦਰਵਾਜ਼ੇ ਮੈਂ ਭੰਨ ਦਿੱਤੇ। ਸਤਿਗੁਰ ਤੇ ਸਤਸੰਗ ਦੀ ਮਿਹਰ ਦੇ ਨਾਲ ਮੈਂ ਕਿਲੇ ਦੇ ਆਕੀ ਜਿਹੜਾ ਰਾਜਾ ਹੈ ਨਾ ਮਨ, ਉਹਨੂੰ ਫੜ ਲਿਆ, ਉਹਨੂੰ ਪਕੜ ਲਿਆ। ਭਗਵਤ ਪੀਰ ਸਾਕਤ ਸਿਮਰਨ ਕੀ ਕਾਟੀ ਕਾਲ ਪੈ ਫਾਸੀ। ਸਤਸੰਗ ਦੇ ਸਿਮਰਨ ਦੇ ਬਲ ਦੇ ਨਾਲ ਮੈਂ ਕਾਲ ਦੀ ਫਾਹੀ ਨੂੰ, ਦੁਨੀਆ ਦੇ ਡਰ ਦੀ ਫਾਹੀ ਨੂੰ ਵੱਢ ਲਈ ਹੈ, ਮੈਂ ਖਤਮ ਕਰਤਾ। ਸਿਮਰਨ ਕਰ ਕਰਕੇ ਅਗਨੀ ਅਗਨੀ ਵਿੱਚ ਸਮਾ ਗਈ ਹੈ, ਜੋਤ ਜੋਤ ਹੋ ਗਈ ਹੈ। ਇਹ ਦੁਨੀਆ ਦਾ ਡਰ ਜਿਹੜਾ ਮੈਂ ਦਿਲੋਂ ਲਾਹ ਦਿੱਤਾ ਹੈ। ਇਹ ਲੋਕ ਕੀ ਕਹਿੰਦੇ ਨੇ ਮੈਨੂੰ ਕੋਈ ਪਰਵਾਹ ਨਹੀਂ। ਕਿਉਂ? ਕਿਉਂਕਿ ਮੈਂ ਪਰਮਾਤਮਾ ਦੇ ਸਿਮਰਨ ਦੇ ਵਿੱਚ ਲੀਨ ਹੋ ਗਿਆ। ਮੈਨੂੰ ਹੁਣ ਪਰਮਾਤਮਾ ਤੋਂ ਬਿਨਾਂ ਕੁਝ ਦਿਖਾਈ ਨਹੀਂ ਦੇ ਰਿਹਾ। ਪਰਮਾਤਮਾ ਘਟ ਘਟ ਦੇ ਵਿੱਚ ਵਸ ਰਿਹਾ, ਘਟ ਘਟ ਦੇ ਵਿੱਚ ਵਸ ਰਿਹਾ। ਨਹੀਂ ਦਿਖ ਰਿਹਾ ਪੁਰਖਾ ਤਾਂ ਤੇਰੀ ਗਲਤੀ ਹੈ, ਹਜੇ ਤੈਨੂੰ ਪਰਮਾਤਮਾ ਦੀ ਸਮਝ ਨਹੀਂ ਆਈ। ਦਾਸ ਕਬੀਰ ਚੜਿਓ ਗੜ ਉੱਪਰ, ਰਾਜ ਲਿਓ ਅਬਿਨਾਸੀ। ਪ੍ਰਭੂ ਦਾ ਦਾਸ ਕਬੀਰ ਹੁਣ ਕਿਲੇ ਦੇ ਉੱਪਰ ਚੜ੍ਹ ਕੇ ਬੈਠ ਗਿਆ ਹੈ। ਉਸਨੇ ਆਪਦੇ ਮਨ ਨੂੰ, ਆਪਦੇ ਸਰੀਰ ਨੂੰ ਵਸ ਦੇ ਵਿੱਚ ਕਰ ਲਿਆ ਹੈ। ਹੁਣ ਉਹ ਕਦੇ ਨਾ ਨਾਸ ਹੋਣ ਵਾਲੀ ਆਤਮਿਕ ਬਾਦਸ਼ਾਹੀ ਲੈ ਚੁੱਕਾ ਹੈ। ਤਾਂ ਬੜੇ ਸੋਹਣੇ ਸ਼ਬਦਾਂ 'ਚ ਕਬੀਰ ਜੀ ਨੇ ਸਾਨੂੰ ਸਮਝਾਇਆ ਕਿ ਮੈਂ ਸਿਮਰਨ ਕਰ ਕਰਕੇ ਕਰ ਕਰਕੇ ਉਸ ਪਰਮਾਤਮਾ ਤੱਕ ਪਹੁੰਚ ਗਿਆ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਮੈਂ ਰਾਮ ਰਾਮ ਜਪਦਾ, ਮੈਂ ਗੋਬਿੰਦ ਗੋਬਿੰਦ ਜਪਦਾ, ਮੈਂ ਵਾਹਿਗੁਰੂ ਵਾਹਿਗੁਰੂ ਜਪਦਾ, ਮੈਂ ਅੱਲਾਹ ਹੂ ਜਪਦਾ, ਮੈਂ ਗੌੜ ਗੌੜ ਜਪਦਾ ਪਹੁੰਚ ਗਿਆ ਪਰਮਾਤਮਾ ਤੱਕ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਕਬੀਰ ਜੀ ਨੇ ਆਪਦੇ ਮਨ ਦਾ ਰਾਜ ਇਸ ਤਰ੍ਹਾਂ ਖਤਮ ਕੀਤਾ। ਰਾਮ ਕਬੀਰਾ ਏਕ ਬਹੇ ਹੈ, ਕੋਈ ਨਾ ਸਕੇ ਪਹਿਚਾਨੀ। ਰਾਮ ਤੇ ਕਬੀਰ ਇੱਕ ਹੋ ਗਏ ਨੇ। ਹੁਣ ਕਬੀਰ ਕੌਣ ਹੈ, ਰਾਮ ਕੌਣ ਹੈ, ਇਹ ਪਛਾਣ ਨਹੀਂ ਆ ਰਹੀ।
ਤਾਂ ਸੰਗਤ ਜੀ, ਸਿਮਰਨ ਕਰਦੇ ਰਹੀਏ, ਇੱਕ ਦਿਨ ਐਸਾ ਆਏਗਾ ਅਵਸਥਾ ਸਾਡੀ ਵੀ ਇਸ ਤਰ੍ਹਾਂ ਬਣ ਜਾਏਗੀ। ਪਰਮਾਤਮਾ ਕਿਰਪਾ ਕਰੇਗਾ, ਪਰਮਾਤਮਾ ਰਹਿਮਤ ਕਰੇਗਾ।